ਆਵਾਰਾ ਪਸ਼ੂਆਂ ਕਾਰਨ ਰੋਜ਼ਾਨਾ ਸੜਕਾਂ ਦੇ ਉੱਤੇ ਹਾਦਸੇ ਹੋ ਰਹੇ ਨੇ, ਕਈ ਲੋਕਾਂ ਦੀਆਂ ਮੌਤਾਂ ਹੋ ਚੁੱਕੀਆਂ ਨੇ। ਇਸ ਨੂੰ ਲੈ ਕੇ ਹੁਣ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਲੋਕ ਸੜਕਾਂ ਤੋਂ ਉਤਰ ਰਹੇ ਨੇ। ਅੱਜ ਕੁਰਾਲੀ ਚੰਡੀਗੜ੍ਹ ਰੋਡ ਬਲਾਕ ਮੱਝ ਦੇ ਵਿੱਚ ਲੋਕ ਹਿੱਤ ਮਿਸ਼ਨ ਵੱਲੋਂ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਦਿਖਾ ਦਿੰਦੇ ਹਾਂ, ਜਿੱਥੇ ਕਿ ਬੈਨਰ ਜਿਹੜੇ ਹੱਥਾਂ ਵਿੱਚ ਫੜੇ ਹੋਏ ਨੇ, ਤਾਂ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੀ ਸੜਕ ਸੁਰੱਖਿਆ ਯਕੀਨੀ ਬਣਾਈ ਜਾਵੇ। ਜਦੋਂ ਸਾਤੋਂ ਗਊ ਸੈਸ ਲੈਂਦੇ ਨੇ, ਪਰ ਉਸ ਤੋਂ ਬਾਅਦ ਫਿਰ ਕਿਉਂ ਨਹੀਂ ਅ, ਜਿਹੜਾ ਇਹਨਾਂ ਗਊਆਂ ਨੂੰ ਪਾਸੇ ਕੀਤਾ ਜਾਂਦਾ, ਇਹਨਾਂ ਆਵਾਰਾ ਪਸ਼ੂਆਂ ਨੂੰ ਪਾਸੇ ਕੀਤਾ ਜਾਂਦਾ? ਤਾਂ ਇਸ ਨੂੰ ਲੈ ਕੇ ਰੋਜ਼ਾਨਾ ਹੀ ਹਾਦਸੇ ਬਣ ਰਹੇ ਨੇ। ਇਸ ਨੂੰ ਲੈ ਕੇ ਲੋਕ ਹਿੱਤ ਮਿਸ਼ਨ ਦੇ ਮੈਂਬਰ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਿਰ ਅ, ਇਹ ਜਿਹੜਾ ਸੜਕਾਂ ਤੋਂ ਉਤਰਨਾ ਕਿਉਂ ਪਿਆ। ਮਨਦੀਪ, ਅ, ਰਾਜਵੀਰ ਜਵੰਦਾ ਦੀ ਅ, ਮੌਤ ਹੋਈ ਹੈ, ਸੈਲੀਬ੍ਰਿਟੀ ਸੀ, ਉਸ ਤੋਂ ਬਾਅਦ ਹੀ ਮੁੱਦਾ ਸਾਹਮਣੇ ਆਇਆ ਜਾਂ ਫਿਰ ਪਹਿਲੇ ਜਿਹੜੇ ਨੌਜਵਾਨ ਮਰੇ ਨੇ ਉਹਨਾਂ ਵਾਸਤੇ ਆਮ ਲੋਕਾਂ ਨੂੰ ਚਿੰਤਾ ਕਿਉਂ ਨਹੀਂ ਹੋਈ?
ਤੇਜੀ ਜੀ, ਇਹ ਜਿਹੜੀ ਲੋਕ ਹਿੱਤ ਮਿਸ਼ਨ ਹੈ, ਅੱਜ ਦੀ ਆਵਾਜ਼ ਨਹੀਂ ਉਠਾ ਰਿਹਾ, ਇਹ ਬਹੁਤ ਪੁਰਾਣੀ ਆਵਾਜ਼ ਉਠਾ ਰਿਹਾ। ਪਹਿਲੇ ਵੀ ਅਸੀਂ ਇੱਕ ਵਾਰੀ ਅਵਾਰਾ ਪਸ਼ੂਆਂ ਨੂੰ ਜਿਹੜਾ ਕਿ ਸਰਕਾਰਾਂ ਨੂੰ ਕਿਹਾ ਸੀਗਾ ਕਿ ਵੀ ਇਹਨਾਂ ਦਾ ਕੋਈ ਨਾ ਕੋਈ ਅ, ਬੰਦੋਬਸਤ ਕੀਤਾ ਜਾਵੇ, ਪਰ ਨਹੀਂ ਹੋਇਆ। ਲੇਕਿਨ ਹੁਣ ਇੱਕ ਗਾਇਕ ਜਿਹੜਾ ਕਿ ਨਾਮੀ ਗਾਇਕ ਸੀਗਾ, ਉਹਦਾ ਐਕਸੀਡੈਂਟ ਹੋਇਆ, ਉਹਦੀ ਮੌਤ ਹੋ ਗਈ। ਲੇਕਿਨ ਇਹ ਅੱਜ ਤੋਂ ਨਹੀਂ, ਇਹ ਬਹੁਤ ਪੁਰਾਣਾ ਮੁੱਦਾ ਚੱਲਿਆ ਆ ਰਿਹਾ। ਜਿੱਦਾਂ ਕਿ ਜੇ ਆਪਾਂ ਕੋਈ ਕੇਸ ਵੀ ਪਾਉਂਦੇ ਆ ਕੋਰਟ ਦੇ ਵਿੱਚ, ਤਾਂ ਉਹਦੀਆਂ ਜਿਹੜੀ ਸਰਕਾਰਾਂ ਇਹ ਲੰਬੀਆਂ ਲੰਬੀਆਂ ਤਰੀਕਾਂ ਲੈ ਲੈਂਦਾ। ਜਿੱਦਾਂ ਕਿ ਇੱਕ ਸਾਡੇ ਐਡਵੋਕੇਟ ਸਾਹਿਬ ਹੈ, ਉਹਨਾਂ ਨੇ ਅ, ਗਿਆਰਾਂ ਮਹੀਨੇ ਹੋ ਗਏ ਕੇਸ ਚੱਲਦੇ ਨੂੰ ਪੰਜਾਬ ਸਰਕਾਰ ਨਾਲ, ਲੇਕਿਨ ਉਹਦੀਆਂ ਜਿਹੜੀਆਂ ਲੰ- ਤਰੀਕਾਂ ਹੈ ਬਹੁਤ ਲੰਬੀਆਂ ਲੰਬੀਆਂ ਪਾ ਕੇ ਜੀ ਇਹਨੂੰ ਸਮਾਂ ਬਹੁਤ ਲੰਘਾ ਦਿੱਤਾ ਜਾਂਦਾ। ਅਸੀਂ ਚਾਹੁੰਦੇ ਹਾਂ ਵੀ ਇਹਦਾ ਜਿਹੜਾ ਹੱਲ ਹੈ ਬਹੁਤ ਛੇਤੀ ਹੋਵੇ। ਜਦੋਂ ਅਸੀਂ ਜਿਹੜੇ ਲੋਕ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਖਾਂਦੇ ਆ, ਪੀਂਦੇ ਆ, ਲੰਘਦੇ ਆ, ਵੜਦੇ ਆ, ਹਰ ਇੱਕ ਆਪਾਂ ਗਊ ਟੈਕਸ ਦਿੰਦੇ ਆ। ਸੋ ਇਹਨਾਂ ਦਾ ਜਿਹੜਾ ਸਰਕਾਰਾਂ ਜਿਹੜਾ ਟੈਕਸ ਲੈ ਕੇ ਪੈਸੇ ਇਕੱਠੇ ਕਰਕੇ ਆਪਣੀ ਜੇਬ ਵਿੱਚ ਪਾ ਲੈਂਦੀਆਂ ਜਾਂ ਆਪਣੇ ਹੋਰ ਕਿਸੇ ਕੰਮ ਨੂੰ ਵਰਤ ਲੈਂਦੀਆਂ, ਲੇਕਿਨ ਜਿਹੜਾ ਇਹ ਗਊਆਂ ਦਾ ਜਿਹੜਾ ਅ, ਬੰਦੋਬਸਤ ਉਹ ਨਹੀਂ ਕਰਦੀਆਂ ਹੈਗੀਆਂ। ਅਸੀਂ ਚਾਹੁੰਦੇ ਹਾਂ ਵੀ ਇਹਦਾ ਛੇਤੀ ਤੋਂ ਛੇਤੀ ਅਲਾ ਕੋਈ ਨਾ ਕੋਈ ਬੰਦੋਬਸਤ ਕੀਤਾ ਜਾਵੇ ਇਹਨਾਂ ਦਾ, ਚਾਹੇ ਕਿਤੇ ਗਊਸ਼ਾਲਾ ਬਣਾਈਆਂ ਜਾਣ ਜਾਂ ਇਹਨਾਂ ਨੂੰ ਪਕੜਨੇ ਵਾਲੀ ਕੋਈ ਟੀਮ ਹੋਵੇ, ਜਿੱਥੇ ਗਊਸ਼ਾਲਾ ਹੈਗੀਆਂ ਏ, ਉਹਨਾਂ ਵਿੱਚ ਇਹਨਾਂ ਇਹਨਾਂ ਨੂੰ ਛੱਡਿਆ ਜਾਵੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਹੋਰ ਵੀ ਮੈਂਬਰ ਸਾਡੇ ਨਾਲ ਨੇ। ਰਵਿੰਦਰ ਜੀ, ਇੱਕ ਧਾਰਮਿਕ ਮੁੱਦਾ ਹੀ ਬਣ ਜਾਂਦਾ ਹੈ ਅਵਾਰਾ ਪਸ਼ੂਆਂ ਨੂੰ ਲੈ ਕੇ, ਵਿੱਚ ਗਊਆਂ ਵੀ ਹੁੰਦੀਆਂ ਨੇ, ਫਿਰ ਉਸ ਨੂੰ ਕਿਵੇਂ ਨਜਿੱਠਿਆ ਜਾਵੇ? ਸਰਕਾਰ ਤਾਂ ਫਿਰ ਵੋਟ ਬੈਂਕ ਵੀ ਦੇਖਦੀ ਹੈ, ਸਰਕਾਰ ਨੇ ਦੂਜੇ ਧਰਮਾਂ ਨੂੰ ਵੀ ਦੇਖਣਾ ਹੈ।
ਦੇਖੋ, ਜਿਹੜਾ ਧਾਰਮਿਕ ਤੌਰ ਤੇ ਕੋਈ ਉਹਦੀ ਪੂਜਾ ਕਰਦਾ ਉਹ ਕਰੇ, ਅਸੀਂ ਉਹਦੇ ਵਿਰੁੱਧ ਨਹੀਂ, ਉਹਨੂੰ ਰੱਖੇ। ਪਰ ਜੇਕਰ ਅਸੀਂ ਉਹਨੂੰ ਮੰਨਦੇ ਹਾਂ, ਉਹਦੇ ਵਿੱਚ ਆਸਥਾ ਏ, ਤਾਂ ਫਿਰ ਉਹਨੂੰ ਸੜਕਾਂ ਤੇ ਰੁਲਣ ਲਈ ਮਜਬੂਰ ਕਿਉਂ ਕੀਤਾ ਜਾਂਦਾ? ਉਹ ਭੁੱਖੀਆਂ ਥਿਆਈਆਂ ਗਰਮੀ ਵਿੱਚ, ਮੀਂਹ ਵਿੱਚ ਬਾਹਰ ਘੁੰਮਣ। ਜੇਕਰ ਧਾਰਮਿਕ ਅ, ਤੌਰ ਤੇ ਆਪਾਂ ਪੂਜਦੇ ਹਾਂ ਤਾਂ ਆਪ ਵੀ ਆਵਾਜ਼ ਉਠਾਉਣੀ ਚਾਹੀਦੀ ਹੈ ਉਹਨਾਂ ਲੋਕਾਂ ਨੂੰ ਕਿ ਇਹਨਾਂ ਦੀ ਸੰਭਾਲ ਹੋਵੇ, ਕਿ ਅਸੀਂ ਇਹਨਾਂ ਨੂੰ ਮੰਨਦੇ ਹਾਂ, ਇਹਨਾਂ ਦੀ ਦੁਰਦਸ਼ਾ ਨਾ ਹੋਵੇ। ਤੇ ਦੂਜਾ ਇਹ ਹੈ ਕਿ ਅਸੀਂ ਇਹ ਮੁੱਦਾ ਅੱਜ ਨਹੀਂ ਚੁੱਕਿਆ, ਅਸੀਂ ਪਹਿਲਾਂ ਵੀ ਪੱਤਰ ਦੇ ਚੁੱਕੇ ਹਾਂ। ਡੀਐਸਪੀ ਸਾਹਿਬ ਨਾਲ ਵੀ ਸਾਡੀ ਇਹੀ ਗੱਲ ਹੋਈ ਕਿ ਅਸੀਂ ਪੱਤਰ ਬਹੁਤ ਵਾਰੀ ਦੇ ਚੁੱਕੇ ਹਾਂ, ਪਰ ਇਹਨਾਂ ਤੇ ਅਮਲ ਨਹੀਂ ਹੁੰਦਾ। ਅੱਜ ਪੱਤਰ ਤਾਂ ਦੇਵਾਂਗੇ ਜੇ ਅਮਲ ਹੋਵੇਗਾ, ਨਹੀਂ ਅਸੀਂ ਧਰਨੇ ਲਈ ਮਜਬੂਰ ਹੋਵਾਂਗੇ। ਆਪਣੀ ਮੀਟਿੰਗ ਵਿੱਚ ਵੀ ਇਹ ਸਾਰਿਆਂ ਨੂੰ ਦੱਸ ਚੁੱਕੇ ਹਾਂ। ਉਹਨਾਂ ਨੂੰ ਸਾਨੂੰ ਇਹ ਭਰੋਸਾ ਦਿੱਤਾ ਕਿ ਤੁਹਾਡਾ ਪੱਤਰ ਲੈਣ ਤੋਂ ਬਾਅਦ ਜਿੰਨੀਆਂ ਵੀ ਗਊਸ਼ਾਲਾਵਾਂ ਨੇ ਇਲਾਕੇ ਦੀਆਂ, ਜ਼ਿਲ੍ਹੇ ਦੀਆਂ, ਜਿਹੜਾ ਉਹਨਾਂ ਦੇ ਅੰਡਰ ਏਰੀਆ ਆਉਂਦਾ ਇਹ ਆਪਣੇ ਡੀਐਸਪੀ ਸਾਹਿਬ ਮੁੱਲਾਂਪੁਰ, ਤੇ ਉਹ ਥੋੜੇ ਸਮੇਂ ਵਿੱਚ ਆਪਣੇ ਕੋਲ ਪਹੁੰਚ ਰਹੇ ਹੈ। ਉਹਨਾਂ ਨੇ ਕਿਹਾ ਕਿ ਮੈਂ ਸਾਰੀਆਂ ਗਊਸ਼ਾਲਾਵਾਂ ਵਾਲੇ ਜਿਹੜੇ ਹੈਗੇ ਉਹਨਾਂ ਨੂੰ ਬੁਲਾ ਰਿਹਾ, ਉਹਨਾਂ ਨੂੰ ਬੁਲਾ ਕੇ ਤੇ ਉੱਥੇ ਜਿਹੜਾ ਹੈਗਾ ਰੱਖਿਆ ਜਾਵੇਗਾ, ਤੇ ਉਹਦੇ ਵਿੱਚ ਤੁਸੀਂ ਕੀ ਸਹਿਯੋਗ ਕਰ ਰਹੇ ਹੈ? ਅਸੀਂ ਉਹਨਾਂ ਨੂੰ ਦੱਸਿਆ ਕਿ ਅਗਰ ਉਹ ਸੰਭਾਲ ਸਕਦੇ ਆ, ਤੁਸੀਂ ਸਾਨੂੰ ਵੀ ਬੁਲਾ ਲਓ ਮੀਟਿੰਗ ਵਿੱਚ, ਟਰੈਕਟਰਾਂ ਦਾ ਪ੍ਰਬੰਧ ਕਰਨਾ ਉਹਨਾਂ ਨੂੰ ਛੱਡਣ ਦੇ ਲਈ ਅਸੀਂ ਸਹਿਯੋਗ ਕਰਾਂਗੇ। ਪਰ ਗੱਲ ਇਹ ਹੈ ਵੀ ਮੁੱਦਾ ਜਿਉਂਦਾ ਤਿਉਂ ਨਾ ਰਹੇ। ਅੱਜ ਰਾਜਵੀਰ ਜਵੰਦੇ ਦੇ ਠੀਕ ਹੈ, ਭਾਵੇਂ ਪੂਰੇ ਪੰਜਾਬ ਵਿੱਚ ਵਾਲ ਆ ਗਿਆ, ਸਾਡੇ ਤਾਂ ਏਰੀਆ ਵਿੱਚ ਕਿਉਂਕਿ ਇੱਥੇ ਬਹੁਤ ਨਿਊ ਚੰਡੀਗੜ੍ਹ ਵਿੱਚ ਛੱਡ ਜਾਂਦੇ ਨੇ, ਇੱਥੇ ਬਹੁਤ ਐਕਸੀਡੈਂਟ ਹੋ ਰਹੇ, ਹਮੇਸ਼ਾ ਪੱਤਰ ਦਿੱਤੇ ਨੇ, ਆ ਗੜੇ ਪਏ ਨੇ ਪਿੱਛੇ ਸਾਡੇ ਇਲਾਕੇ ਵਿੱਚ, ਉਹਨਾਂ ਦੇ ਇੰਨੇ ਪੱਤਰ ਦਿੱਤੇ ਜੀ, ਫਾਈਲ ਲੈ ਕੇ ਵੀ ਘੁੰਮਦੇ ਰਹੇ। ਪਰ ਜਦੋਂ ਹੁਣ ਉਹ ਉੱਥੇ ਹੀ ਜਿੰਨੇ ਕੁ ਵੀ ਪਹੀਏ ਲਾ ਦਿਓ, ਉਹਨੂੰ ਅੱਗੇ ਚਲਾ ਦਿਓ, ਉੱਥੇ ਹੀ ਰੋਕ ਦਿੱਤਾ ਜਾਂਦਾ ਸੀ। ਅਜੇ ਤੱਕ ਕੋਈ ਮੁਆਵਜ਼ਾ ਨਹੀਂ ਮਿਲਿਆ, ਪੰਜ ਛੇ ਸਾਲ ਹੋ ਗਏ। ਸੋ ਸੁਣਵਾਈ ਹੁੰਦੇ ਨਹੀਂ, ਸਾਨੂੰ ਫਿਰ ਧਰਨਿਆਂ ਲਈ ਮਜਬੂਰ ਨਾ ਹੋਣਾ ਪਵੇ। ਅਸੀਂ ਨਹੀਂ ਕਹਿੰਦੇ ਕਿ ਲੋਕਾਂ ਦਾ ਟਾਈਮ ਖਰਾਬ ਕਰੀਏ, ਫਿਰ ਕਹਿੰਦੇ ਕਿ ਕਿਸਾਨ ਧਰਨੇ ਦਿੰਦੇ ਨੇ। ਅਸੀਂ ਪਹਿਲਾਂ ਮੰਗ ਰੱਖ ਰਹੇ ਹਾਂ, ਤਾਂ ਸਾਨੂੰ ਸੜਕ ਤੇ ਖੜਨਾ ਪਿਆ। ਤੇ ਇੱਕ ਅਸੀਂ ਆਪਣੇ ਕਿਸਾਨ ਵੀਰਾਂ ਨੂੰ ਵੀ ਜਿੱਥੇ ਅਸੀਂ ਉਹਨਾਂ ਲੋਕਾਂ ਨੂੰ ਮੰਗ ਕਰਾਂਗੇ ਤੇ ਜੀ ਜੀ ਜਿਹੜੇ ਧਾਰਮਿਕ ਆਸਥਾ ਕਰਕੇ ਪੂਜਦੇ ਨੇ, ਹੁਣ ਉਹਨਾਂ ਦੀ ਆਪਣੀ ਆਸਥਾ ਜ਼ਰੂਰ ਕਰਨਾ ਚਾਹੀਦਾ, ਸਾਡਾ ਇਹਦੇ ਵਿੱਚ ਕੋਈ ਉਹ ਨਹੀਂ, ਪਰ ਜਿਵੇਂ ਉਹਨਾਂ ਨੂੰ ਸੰਭਾਲਣ ਲਈ ਬੋਲਣਾ ਚਾਹੀਦਾ। ਜੇ ਸਾਡੇ ਜ਼ਿਮੀਂਦਾਰ ਵੀਰ, ਅਸੀਂ ਇਹ ਵੀ ਗੱਲ ਮੰਨਦੇ ਹਾਂ ਕਿ ਜੇ ਅੱਜ ਇਹ ਸੜਕਾਂ ਤੇ ਗਾਵਾਂ ਆਉਂਦੀਆਂ ਨੇ, ਹੈ ਤਾਂ ਸਾਡੀਆਂ ਹੀ ਨੇ, ਜੇ ਉਹਨਾਂ ਦੀ ਭਰਮਾਰ ਹੋ ਰਹੀ ਆ, ਗਲਤੀ ਕਿਤੇ ਨਾ ਕਿਤੇ ਸਾਡੀ ਵੀ ਆ। ਅਸੀਂ ਪਹਿਲਾਂ ਉਂਗਲੀ ਆਪਣੇ ਵੱਲ ਵੀ ਕਰਦੇ ਹਾਂ। ਉਹਨਾਂ ਵੀਰਾਂ ਨੂੰ ਅਪੀਲ ਕਰਾਂਗੇ ਕਿ ਜੇ ਉਹਦਾ ਦੁੱਧ ਪੀਤਾ ਸਾਰੀ ਉਮਰ, ਅੱਜ ਹਟ ਗਈ, ਉਹ ਬੁੱਢੀ ਹੋ ਗਈ ਆ ਗਾਂ, ਕਿੰਨੀ ਕੁ ਸਾਲ, ਦੋ ਸਾਲ ਹੋਰ ਕੋਈ ਛੇ ਮਹੀਨੇ ਰਹੇਗੀ, ਉਹਨੂੰ ਘਰ ਕਿਉਂ ਨਹੀਂ ਕੱਖ ਪਾਉਂਦੇ? ਆਪਣੇ ਬਜ਼ੁਰਗਾਂ ਨੂੰ ਆਪਾਂ ਇਦਾਂ ਛੱਡ ਦਿੰਨੇ। ਸੋ ਸੜਕਾਂ ਤੇ ਨਾ ਛੱਡਿਆ ਜਾਵੇ ਉਹਨਾਂ ਨੂੰ ਤੇ ਉਹਦੀ ਸੰਭਾਲ, ਕਿਉਂਕਿ ਗਊ ਟੈਕਸ ਅਸੀਂ ਦਿੰਨੇ ਆ, ਤਾਂ ਅਸੀਂ ਆਪਣਾ ਹੱਕ ਰੱਖ ਰਹੇ ਹਾਂ ਕਿ ਕੀਤੀ ਜਾਵੇ। ਇਹ ਧਾਰਮਿਕ ਸ਼ਰਧਾ ਲੈ ਵਾਲਿਆਂ ਲਈ ਪੂਰੀ ਹੈ ਕਿ ਉਹਨਾਂ ਦੀ ਸੇਵਾ ਹੋਵੇ, ਸਰਕਾਰਾਂ ਦਾ ਵੀ ਫਰਜ਼ ਬਣਦਾ। ਇਹਦੇ ਨਾਲ ਹੀ ਤੇਜੀ ਜੀ, ਅਸੀਂ ਚਿੱਪ ਵਾਲੇ ਮੀਟਰ ਹੈ, ਉਹਨਾਂ ਦਾ ਮੁੱਦਾ ਏ ਕਿ ਜਿਹੜੇ ਚਿੱਪਾਂ ਵਾਲੇ ਮੀਟਰ ਲੱਗਦੇ ਨੇ, ਜਿਹੜਾ ਪਹਿਲਾ ਬਿੱਲ ਆਉਂਦਾ ਉਹਦਾ ਦੁੱਗਣਾ ਕਿਉਂ ਆਉਣਾ ਸ਼ੁਰੂ ਹੋ ਗਿਆ? ਇਹ ਲੋਕ ਵਿਰੋਧ ਕਿਸੇ ਦੇ ਕਹੇ ਤੋਂ ਨਹੀਂ ਕਰ ਰਹੇ। ਜੇ ਸਮੱਸਿਆ ਸੀ, ਇਹ ਵੀ ਬਿਜਲੀ ਵਿਭਾਗ ਨੂੰ ਤੇ ਸਰਕਾਰ ਨੂੰ ਮੰਗ ਕਰਾਂਗੇ ਕਿ ਇਹ ਤੇ ਵੀ ਸਾਨੂੰ ਪ੍ਰਦਰਸ਼ਨ ਨਾ ਕਰਨੇ ਪੈਣ, ਲੜਾਈ ਨਾ ਲੜਨ ਪਵੇ। ਅਸੀਂ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ, ਕਿਉਂਕਿ ਉਹ ਦੁੱਗਣਾ ਕਿਉਂ ਆ ਰਿਹਾ, ਉਹਦੀ ਪਹਿਲਾਂ ਆਪਣੀ ਜਾਂਚ ਕਰਵਾਓ ਲੈਬੋਰਟਰੀਆਂ ਦੇ ਵਿੱਚ। ਤੇ ਇਹਦੇ ਨਾਲ ਹੀ ਜਿਹੜੇ ਹੋਰ ਮੁੱਦੇ ਨੇ, ਜਿਵੇਂ ਪਾਣੀ ਦਾ ਮੁੱਦਾ ਹੈ ਬੂਥਗੜ੍ਹ ਦਾ, ਇਹ ਵੀ ਰੱਖੇ ਗਏ ਨੇ। ਤੇ ਜਿਹੜੇ ਜਿਹੜੇ ਵੀ ਮੁੱਦੇ ਨੇ, ਭ੍ਰਿਸ਼ਟਾਚਾਰ ਭਾਵੇਂ ਉਹ ਬਲਾਕ ਮਾਜਰੀ ਵਿੱਚ ਹੋਵੇ, ਪੂਰੇ ਜ਼ਿਲ੍ਹੇ ਵਿੱਚ ਹੋਵੇ, ਉਹਦਾ ਵੀ ਮੁੱਦਾ ਅਸੀਂ ਸਾਰੇ ਹੀ ਰੱਖੇ ਨੇ। ਸੋ ਖਾਸ ਕਰ ਜਿਹੜਾ ਗਊਆਂ ਦਾ ਮੁੱਦਾ ਤਾਂ ਇਸ ਲਈ ਕਿ ਸੜਕ ਤੇ ਬਹੁਤ ਐਕਸੀਡੈਂਟ ਭਿਆਨਕ ਹੋਏ ਨੇ, ਸੋ ਇਹ ਅੱਜ ਅਸੀਂ ਮੁੱਖ ਤੌਰ ਤੇ ਰੱਖਿਆ ਹੈ।
ਠੀਕ ਹੈ, ਬਿਲਕੁਲ। ਦੇਖੋ ਕਿ ਜਿਸ ਤਰੀਕੇ ਨਾਲ ਤੁਹਾਨੂੰ ਦਿਖਾ ਦਿੰਦੇ ਤਸਵੀਰ, ਬਲਾਕ ਮਾਜਰੀ ਰੋਡ ਦੇ ਕਿਨਾਰੇ ਖੜ ਕੇ ਤੁਸੀਂ ਦੇਖੋ ਕਿ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ, ਦੂਜੇ ਪਾਸੇ ਸਰਕਾਰ ਅੱਗੇ ਵੀ ਮੰਗ ਕੀਤੀ ਜਾ ਰਹੀ ਹੈ। ਇਸ ਜਗ੍ਹਾ ਤੁਸੀਂ ਦੇਖੋ ਕਿ ਹੱਥ ਦੇ ਵਿੱਚ ਬੈਨਰ ਫੜੇ ਹੋਏ ਨੇ ਤੇ ਨਾਲ ਦੀ ਨਾਲ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਆਪਣੇ ਜਿਹੜੇ ਗਊਆਂ ਤੁਸੀਂ ਘਰ ਦੇ ਵਿੱਚ ਰੱਖੇ, ਉਸ ਤੋਂ ਬਾਅਦ ਦੁੱਧ ਜਦੋਂ ਛੱਡ ਦਿੰਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਰੋਡ ਦੇ ਉੱਤੇ ਛੱਡ ਦਿੱਤਾ ਜਾਂਦਾ, ਇਸ ਤੋਂ ਬਾਅਦ ਜਾ ਕੇ ਐਕਸੀਡੈਂਟ ਹੁੰਦੇ ਨੇ। ਸ਼ੰਟੂ ਜੀ, ਇਹਦਾ ਹੱਲ ਕੀ ਹੈ ਮੇਨ ਇਹ ਦੱਸੋ? ਲੋਕ ਜ਼ਿੰਮੇਵਾਰ ਨੇ, ਸਰਕਾਰ ਜ਼ਿੰਮੇਵਾਰ ਹੈ, ਕੌਣ ਜ਼ਿੰਮੇਵਾਰ?
ਤੇ ਜੀ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲ 'ਚ ਗੱਲ ਇਹ ਹੈ ਵੀ ਜਿਹੜੀ ਤੁਸੀਂ ਗੱਲ ਕਹੀ ਨਾ ਵੀ ਕੌਣ ਜ਼ਿੰਮੇਵਾਰ ਹੈ, ਜ਼ਿੰਮੇਵਾਰ ਅਸੀਂ ਸਾਰੇ ਹੀ ਹਾਂ, ਸਰਕਾਰਾਂ ਵੀ ਹੈ, ਅਸੀਂ ਵੀ ਹੈ, ਪ੍ਰਸ਼ਾਸਨ ਵੀ ਹੈ, ਲੇਕਿਨ ਹਰ ਬੰਦਾ ਆਪਣਾ ਖਹਿੜਾ ਛਡਾਉਣ ਨੂੰ ਫਿਰਦਾ। ਠੀਕ ਹੈ ਜੀ। ਜਿਹੜੀਆਂ ਗਊਸ਼ਾਲਾ ਖੋਲੀਆਂ, ਸਰਕਾਰ ਗਊ ਸੈਸ ਲੈਂਦੀ ਹੈ, ਕਾਹਤੇ ਲੈਂਦੀ ਹੈ? ਜੇ ਤੁਸੀਂ ਗਊ ਸੈਸ ਲੈ ਕੇ ਉਹਦਾ ਦੁਰਵਰਤੋਂ ਹੀ ਕਰਨੀ ਹੈ, ਫਿਰ ਲੋਕਾਂ ਨੂੰ ਕਿਉਂ ਪਰੇਸ਼ਾਨ ਕਰ ਰਹੇ ਹੈ? ਗਊ ਸੈਸ ਲੈ ਕੇ ਮੈਂ ਕਹਿੰਦਾ ਅੱਜ ਇੱਕ ਵੀ ਬੰਦਾ ਦੱਸ ਦੇਣ ਵੀ ਕਿੱਥੇ ਇਹਨਾਂ ਨੇ ਗਊ ਸੈਸ ਵਰਤਿਆ, ਕਿੱਥੇ ਲਾਇਆ, ਕਿੰਨਾ ਇਕੱਠਾ ਕਰਿਆ, ਕਿੰਨਾ ਵਰਤਿਆ। ਕੋਈ ਸਰਕਾਰ ਕੋਈ ਉਹ ਨਹੀਂ ਹੈ, ਸਾਰਾ ਕੁਝ ਇਹ ਘਪਲਾ, ਇਹ ਵੀ ਇੱਕ ਬਹੁਤ ਬੜਾ ਘਪਲਾ ਹੈ, ਸਕੈਮ ਹੈ।
ਸਕੈਮ ਹੈ।
ਦੇਖੋ, ਨਹੀਂ ਤਾਂ ਇੰਨਾ ਰੁਪਈਆ ਦੇਖੋ, ਹਰ ਹਰ ਬਿੱਲ ਜਿਹੜਾ ਆਪਾਂ ਕਟਾਉਣੇ, ਚਾਹੇ ਉਹ ਦਸ ਰੁਪਈਏ ਦਾ ਕਟਾਈਏ, ਚਾਹੇ ਹਜ਼ਾਰ ਰੁਪਏ ਦਾ ਕਟਾਈਏ, ਚਾਹੇ ਲੱਖ ਰੁਪਏ ਦਾ ਕਟਾਈਏ, ਉਹਦੇ ਪਰ ਗਊ ਸੈਸ ਹੈਗਾ ਹੀ ਹੈ। ਠੀਕ ਹੈ, ਫਿਰ ਉਹ ਪੈਸਾ ਕਿੱਥੇ ਜਾ ਰਿਹਾ? ਸੋਚਣ ਦੀ ਗੱਲ ਤਾਂ ਇਹ ਹੈ, ਜਿਹੜੇ ਗਊ ਜਿਹੜੀਆਂ ਗਊਸ਼ਾਲਾਵਾਂ ਖੋਲੀਆਂ, ਉਹ ਕੁਝ ਬੰਦੇ ਕੰਮ ਕਰ ਰਹੇ ਆ, ਉੱਥੇ ਵੀ ਇਹ ਹਾਲ ਹੈ ਵੀ ਚਲੋ ਉਹਨਾਂ ਨੂੰ ਵੀ ਤਕਲੀਫ ਲੱਗਣੀ ਹੈ ਵੀ ਉੱਥੇ ਜਿਹੜੀਆਂ ਜੋ ਦੁੱਧ ਦਿੰਦੀਆਂ ਉਹਨਾਂ ਨੂੰ ਤਾਂ ਉਹ ਵੀ ਸਾਂਭ ਲੈਂਦੇ ਆ, ਜਿਹੜੀਆਂ ਦੁੱਧ ਨਹੀਂ ਦਿੰਦੀਆਂ ਉਹਨਾਂ ਨੂੰ ਉਹ ਵੀ ਨਹੀਂ ਸਾਂਭਦੇ। ਠੀਕ ਹੈ, ਗਊਸ਼ਾਲਾ ਦਾ ਮਤਲਬ ਇਹ ਤਾਂ ਹੈ ਨਹੀਂ ਵੀ ਜਿਹੜੀਆਂ ਦੁੱਧ ਦਿੰਦੀਆਂ ਉਹਦਾ, ਜਿਹੜੇ ਦੁੱਧ ਦਿੰਦੀਆਂ ਉਹ ਤਾਂ ਲੋਕ ਹੀ ਰੱਖ ਲੈਂਦੇ ਆ। ਠੀਕ ਹੈ, ਸੋ ਇਹ ਚੀਜ਼ਾਂ ਨੂੰ ਸਾਂਭਣ ਦੀ ਸਾਨੂੰ ਲੋੜ ਹੈ ਵੀ ਇਹ ਇਹ ਜਿਹੜੀਆਂ ਚੀਜ਼ਾਂ ਸਰਕਾਰ ਨੂੰ ਇਹਨਾਂ ਚੀਜ਼ਾਂ ਪਰ ਧਿਆਨ ਦੇਣ ਦੀ ਲੋੜ ਹੈ ਵੀ ਜਿਹੜੀਆਂ ਗਊਸ਼ਾਲਾ ਜਾਂ ਤਾਂ ਉਹਨਾਂ ਨੂੰ ਕੁਛ ਨਾ ਕੁਛ ਉਹਨਾਂ ਦੀ ਮਦਦ ਕਰਨ, ਉਹ ਸਾਰੇ ਪਸ਼ੂ ਜਿਹੜੇ ਅਵਾਰਾ ਤੁਰੇ ਫਿਰਦੇ, ਚਾਹੇ ਉਹ ਗਊ ਹੈ, ਚਾਹੇ ਮੱਝਾਂ ਹੈ, ਚਾਹੇ ਕੁਛ ਵੀ ਹੈ, ਉਹਨਾਂ ਨੂੰ ਸੰਭਾਲਣ ਉਹ। ਠੀਕ ਹੈ, ਜੇ ਸਰਕਾਰ ਨੇ ਮਦਦ ਨਹੀਂ ਕਰਨੀ ਫਿਰ ਗਊ ਸੈਸ ਨਾ ਲਵੇ, ਫਿਰ ਲੋਕ ਉਹਨਾਂ ਨੂੰ ਆਪੇ ਮਦਦ ਕਰ ਦੇਣ। ਲੋਕ ਹੁਣ ਵੀ ਤਾਂ ਕਰ ਰਹੇ, ਕੋਈ ਤੂੜੀ ਦੀ ਕਰਦਾ, ਕੋਈ ਚਾਰੇ ਦੀ ਕਰਦਾ, ਤੇ ਲੋਕ ਤਾਂ ਫੇਰ ਵੀ ਕਰ ਦੇਣਗੇ। ਸੋ ਇਹ ਚੀਜ਼ਾਂ ਨੂੰ ਸਾਨੂੰ ਸਮਝਣ ਦੀ ਲੋੜ ਹੈ ਵੀ ਇਹ ਜਿਹੜੀਆਂ ਗਊਆਂ ਆ, ਹੋਰ ਇਦਾਂ ਦੇ ਅਵਾਰਾ ਪਸ਼ੂ ਆ, ਉਹਨਾਂ ਨੂੰ ਅਸੀਂ ਕਿਵੇਂ, ਅੱਜ ਸਰਕਾਰ ਜ਼ਿੰਮੇਵਾਰੀ ਚੱਕਦੀ ਤਾਂ ਉਹਦੀ ਪੂਰੀ ਨਿਭਾਵੇ, ਨਹੀਂ ਤਾਂ ਫਿਰ ਜਵਾਬ ਦੇਵੇ।
ਪਰ ਇਹ ਇਕੱਲੀਆਂ ਜਾਨਾਂ ਹੀ ਲੈਂਦੀਆਂ ਜਾਂ ਫਿਰ ਕਿਤੇ ਨੇ ਫਸਲਾਂ ਹੀ ਬਰਬਾਦ ਕਰਦੀਆਂ? ਕਿਉਂਕਿ ਘਾਟ ਦਾ ਇਲਾਕਾ ਹੈ, ਸ਼ਿਵਾਲਿਕ ਦੀ ਪਹਾੜੀ ਵਿੱਚ ਥੋੜ੍ਹੀ ਜ਼ਮੀਨਾਂ ਨੇ, ਤਾਂ ਉੱਥੇ ਵੀ ਕਾਫੀ ਬਰਬਾਦੀ ਕਿਸਾਨਾਂ ਦੀ ਹੋਈ ਹੈ, ਰਾਖੀ ਵੀ ਰੱਖਣੀ ਪੈਂਦੀ ਤੁਹਾਨੂੰ, ਉਸ ਤੋਂ ਬਾਅਦ ਫਿਰ ਕੋਈ ਹਿੱਲਾ।
ਤੇ ਜੀ ਗੱਲ ਇਹ ਹੈ, ਇਹ ਇਕੱਲੀ ਜਿਹੜਾ ਜਾਨੀ ਨੁਕਸਾਨ ਨਹੀਂ ਹੋ ਰਿਹਾ, ਇਹਦੇ ਨਾਲ ਮਾਲੀ ਨੁਕਸਾਨ ਵੀ ਹੋ ਰਿਹਾ। ਚਲੋ ਜੇ ਕਿਸੇ ਦੇ ਮੋਟਰਸਾਈਕਲ ਨਾਲ ਵੱਜੀ ਆ, ਗੱਡੀ ਨਾਲ ਵੱਜੀ, ਉਹ ਗੱਡੀ ਵੀ ਟੁੱਟਦੀ ਆ, ਮੋਟਰਸਾਈਕਲ ਵੀ ਟੁੱਟਦਾ। ਦੂਜੀ ਗੱਲ ਜਿਹੜੀ ਤੁਸੀਂ ਗੱਲ ਕਰੀ ਹੈ, ਜਿਹੜੀਆਂ ਫਸਲਾਂ ਜਿੱਥੇ ਨੂੰ ਇਹ ਇੱਕ ਵਾਰੀ ਲੰਘ ਗਿਆ, ਮਤਲਬ ਬੱਗ ਜਿਹੜਾ, ਉਹ ਉੱਥੇ ਦਾ ਫਿਰ ਕੁਝ ਨਹੀਂ ਛੱਡਦਾ। ਜਿਹੜੀ ਹੁਣ ਤੁਸੀਂ ਗੱਲ ਕਰੀ ਹੈ, ਹੁਣ ਜੇ ਮੰਨ ਲਓ ਕਿਸੇ ਉਹੀ ਕੀਲਾ ਇੱਕ ਹੈ, ਉਸੇ ਵਿੱਚ ਨੂੰ ਇਹ ਨਿਕਲ ਗਈਆਂ, ਉਹਦਾ ਤਾਂ ਵਿਚਾਰੇ ਦਾ ਗਿਆ ਸਭ ਕੁਝ। ਸੇ ਇਹ ਜਿਹੜੀਆਂ ਚੀਜ਼ਾਂ ਨਾ ਜੀ, ਇਹ ਸਾਨੂੰ ਸਾਰੀਆਂ ਸਮਝਣ ਦੀ ਲੋੜ ਹੈ। ਇਹ ਸਰਕਾਰਾਂ ਨੂੰ ਵੀ ਇਹਨਾਂ ਚੀਜ਼ਾਂ ਦਾ ਇਹਦੇ ਨਹੀਂ ਗੱਲ ਵੀ ਉਹਨਾਂ ਨੂੰ ਪਤਾ ਨਹੀਂ, ਉਹ ਵੀ ਤਾਂ ਸਾਡੇ ਚੋਂ ਹੀ ਗਏ ਹੋਏ ਨਾ। ਯਾਰ ਕੁਝ ਹੋਣਗੇ ਜਿਹੜੇ ਅਸਮਾਨ ਤੋਂ ਉਤਰੇ ਹੋਏ ਆ, ਬੜੇ ਅਮੀਰ ਹੈ ਜਿਹੜੇ ਜ਼ਿਆਦਾਤਰ ਤਾਂ ਜਿਹੜੀ ਹੁਣ ਇਹ ਬਾਨਵੇਂ ਵਾਲੀ ਸਰਕਾਰ ਬਣੀ ਹੈ ਤਾਂ ਕਹਿੰਦੇ ਆਮ, ਇਹ ਤਾਂ ਆਮਾਂ ਚੋਂ ਗਏ ਆ। ਇਹਨਾਂ 'ਚ ਤਾਂ ਉਹ ਵੀ ਐਮ ਐਲ ਏ ਬਣੇ ਆ ਜਿਹੜੇ ਮੋਬਾਈਲਾਂ ਦੀਆਂ ਦੁਕਾਨਾਂ ਪਰ ਕੰਮ ਕਰਦੇ ਸੀ। ਫਿਰ ਉਹਨਾਂ ਨੂੰ ਤਾਂ ਪਤਾ ਨਾ ਵੀ ਇਹ ਹਾਲਾਤ ਕਿੱਦਾਂ ਦੇ ਆ। ਉਹ ਜਿਹੜੇ ਆਮ ਬੰਦਾ ਜੇ ਉਹ ਵੀ ਨਹੀਂ ਸਮਝਦੇ, ਫਿਰ ਜਿਹੜੇ ਵੱਡੇ ਆ ਉਹਨਾਂ ਨੂੰ ਆਪਾਂ ਕਿਵੇਂ ਸਮਝਾਉਂਗੇ? ਮਤਲਬ ਤਾਂ ਇਹ ਹੈ ਵੀ ਅੱਖਾਂ ਮੀਚੀਆਂ ਹੋਈਆਂ ਸਰਕਾਰਾਂ ਨੇ, ਉਹ ਅੱਖਾਂ ਜਿਹੜੀਆਂ ਖੋਲ੍ਹਣੀਆਂ, ਉਹ ਜੇ ਤੁਸੀਂ ਲੋਕ ਇਕੱਠੇ ਹੋਵੋਗੇ ਉਹ ਅੱਖਾਂ ਵੀ ਤੁਸੀਂ ਉਹ ਖੋਲ੍ਹਣੀਆਂ। ਪਹਿਲਾਂ ਵੀ ਤੁਸੀਂ ਉਹਨਾਂ ਨੂੰ ਮਤਲਬ ਜੇ ਅੱਜ ਰਾਜਗੱਦੀਆਂ ਪਰ ਬਿਠਾਇਆ ਤਾਂ ਵੀ ਤੁਸੀਂ ਬਿਠਾਇਆ, ਤੇ ਉਹਨਾਂ ਨੂੰ ਅੱਗੇ ਨੂੰ ਵੀ ਜੇ ਤੁਸੀਂ ਉਹ ਕਰਨਾ ਤਾਂ ਤੁਸੀਂ ਉਹ ਕਰ ਸਕਦੇ। ਤੁਹਾਡੇ ਕੋਲੇ ਜਿਹੜੀ ਤਾਕਤ ਹੈ, ਤੁਸੀਂ ਉਹਦੀ ਵਰਤੋਂ ਹੁਣ ਕਰਨੀ ਹੈ।
ਠੀਕ ਹੈ, ਬਿਲਕੁਲ। ਦੇਖੋ ਕਿ ਜਿਸ ਤਰੀਕੇ ਨਾਲ ਅਵਾਰਾ ਪਸ਼ੂਆਂ ਦਾ ਮੁੱਦਾ ਭਖਿਆ ਹੈ, ਪਰ ਅਵਾਰਾ ਪਸ਼ੂਆਂ ਦੇ ਨਾਲ ਨਾਲ ਇਹ ਵੀ ਦੱਸ ਦਿੰਦੇ ਆ ਕਿ ਅਵਾਰਾ ਪਸ਼ੂਆਂ ਤਾਂ ਬੇਜ਼ੁਬਾਨ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਮੋਟਰਸਾਈਕਲ ਤੇ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਕੌਣ ਆ ਰਿਹਾ ਹੈ, ਵੱਡਾ ਕੋਈ ਲੀਡਰ ਆ ਰਿਹਾ ਹੈ ਜਾਂ ਫਿਰ ਕੋਈ ਨਾ ਕੋਈ ਆਮ ਬੰਦਾ ਆ ਰਿਹਾ। ਕਿਉਂਕਿ ਜਿਨ੍ਹਾਂ ਦੀਆਂ ਅੱਖਾਂ ਖੁੱਲੀਆਂ ਨੇ ਸ਼ੰਟੂ, ਜਿਨ੍ਹਾਂ ਦੀਆਂ ਅੱਖਾਂ ਖੁੱਲੀਆਂ ਨੇ ਉਹਨਾਂ ਤੋਂ ਸਮਝਣਾ ਚਾਹੀਦਾ ਕਿ ਇਹ ਬੰਦਾ ਨੁਕਸਾਨਿਆ ਜਾਏਗਾ। ਅਵਾਰਾ ਪਸ਼ੂਆਂ ਨੂੰ ਤਾਂ ਇਹ ਨਹੀਂ ਪਤਾ ਕਿ ਇਹਦੇ ਵਿੱਚ ਰਾਜਵੀਰ ਜਵੰਦਾ ਆ ਰਿਹਾ ਜਾਂ ਫਿਰ ਸ਼ੰਟੂ ਜੀ ਆ ਰਹੇ ਜਾਂ ਮੈਂ ਆ ਰਿਹਾ। ਤਾਂ ਜਿਹੜੇ ਅੱਖਾਂ ਖੁੱਲੀਆਂ ਨੇ ਉਹਨਾਂ ਉਹ ਜ਼ਿੰਮੇਵਾਰ ਤਾਂ ਅਸਲੀ ਹੋ ਗਏ, ਅਵਾਰਾ ਪਸ਼ੂ ਕਿਵੇਂ?
ਦੇਖੋ, ਇਹ ਵੀ ਗੱਲ ਥੋੜੀ ਠੀਕ ਹੈ ਵੀ ਉਹ ਤਾਂ ਹੈ ਹੀ ਪਸ਼ੂ ਹੈ ਨਾ, ਉਹਨਾਂ ਨੂੰ ਤਾਂ ਇਹ ਨਹੀਂ ਪਤਾ ਵੀ ਅਸੀਂ ਲੰਘਣਾ, ਉਹਨੂੰ ਬਚਾ ਕੇ ਲੰਘਣਾ।
ਹਾਂ
ਤੇ ਬਾਕੀ ਰਹੀ ਗੱਲ ਜਿਨ੍ਹਾਂ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਦਿੱਤੀ ਹੈ, ਉਹ ਵੀ ਨਹੀਂ ਸਾਂਭ ਰਹੇ। ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਜਿਹੜੇ ਗਊਸ਼ਾਲਾ ਵਾਲੇ ਵੀ ਹੈ ਨਾ, ਜਿਨ੍ਹਾਂ ਨੂੰ ਆਪਾਂ ਬਲੈਤੀ ਗਊਆਂ ਕਹਿੰਦੇ, ਉਹਨਾਂ ਨੂੰ ਨਹੀਂ ਉਹ ਲੈਂਦੇ, ਉਹ ਵੀ ਦੇਸੀ ਨੂੰ ਲੈਂਦੇ ਆ। ਲੇਕਿਨ ਫਿਰ ਜੇ ਉਹ ਸਰਕਾਰ ਨੂੰ ਮੈਂ ਇੱਕ ਬੇਨਤੀ ਕਰੂੰਗਾ, ਜੇ ਤੁਸੀਂ ਗਊਆਂ ਜਿਹੜੀਆਂ ਦੇਸੀ ਹੈ, ਜੇ ਉਹ ਮਾਂ ਹੈ, ਜੇ ਬਲੈਤੀ ਮਾਂ ਨਹੀਂ, ਫਿਰ ਉਹਨਾਂ ਨੂੰ ਕੱਟਣ ਦੀ ਪਰਮਿਸ਼ਨ ਦਿਓ। ਜਿਹੜੇ ਕਾਰਖਾਨੇ ਬਣੇ ਹੋਏ ਆ, ਫਿਰ ਆਪਾਂ ਲੋਕਾਂ ਨੂੰ ਮਰਨ ਵਾਸਤੇ ਤਾਂ ਨਾ ਉਹਨਾਂ ਨੂੰ ਛੱਡੀਏ, ਜਾਂ ਤਾਂ ਉਹਨਾਂ ਨੂੰ ਵੀ ਲਓ ਜਾਂ ਫਿਰ ਉਹਨਾਂ ਨੂੰ ਪਰਮਿਸ਼ਨ ਦੇ ਦਿਓ ਵੀ ਉਹ ਜਿਹੜੀਆਂ ਅਵਾਰਾ ਆ, ਉਹ ਮਤਲਬ ਨਹੀਂ ਕੋਈ ਦੁੱਧ ਦਿੰਦੀਆਂ ਆ, ਉਹ ਹੈ, ਤਾਂ ਉਹਨਾਂ ਨੂੰ ਜਿਹੜੇ ਮਤਲਬ ਬਣੇ ਹੋਏ ਸ਼ੈਲਟਰ, ਉਹਨਾਂ ਨੂੰ ਉਹ ਵੇਚ ਕੇ ਉਹਨਾਂ ਨੂੰ ਉਹ ਕਰਨ।
ਹੂੰ ਪਰ ਇੱਕ ਇੱਕ ਦੇਖੋ ਕਿ ਸਰਕਾਰੀ ਦਫ਼ਤਰਾਂ ਤੱਕ ਵੀ ਪਹੁੰਚ ਗਏ ਅਵਾਰਾ ਪਸ਼ੂ, ਫਿਰ ਵੀ ਜਿਨ੍ਹਾਂ ਨੇ ਹੀਲਾ ਵਸੀਲਾ ਕਰਨਾ ਸੀ, ਪ੍ਰਸ਼ਾਸਨ ਨੇ ਕਰਨਾ ਸੀ, ਉਹ ਵੀ ਚੁੱਪ ਨੇ।
ਦੇਖੋ, ਗੱਲ ਇਹ ਹੈ, ਹੁਣ ਜਿਹੜੀ ਇਹਨਾਂ ਦੀ ਤਾਦਾਦ ਤਾਂ ਵੱਧਦੀ ਜਾ ਰਹੀ ਹੈ ਨਾ, ਜਿਹੜੀ ਉਹ ਤਾਦਾਦ ਵਧ ਰਹੀ ਹੈ, ਉਹਨਾਂ ਨੇ ਤਾਂ ਫਿਰ ਬਾਹਰ ਤਾਂ ਕਿਤੇ ਨਿਕਲਣਾ ਹੀ ਹੈ। ਦੇਖੋ, ਹੁਣ ਇੱਕ ਹੋਰ ਛੋਟੀ ਗੱਲ ਹੈ, ਜਿਵੇਂ ਹੁਣ ਜੰਗਲ ਕੱਟਦੇ ਜਾਂਦੇ ਆ, ਜੰਗਲਾਂ ਤੋਂ ਜਿਹੜੇ ਜੰਗਲੀ ਜਾਨਵਰ ਆ, ਚਿੱਤੇ ਆ, ਹੋਰ ਹੈ, ਉਹ ਵੀ ਤਾਂ ਬਾਹਰ ਆ ਰਹੇ ਨਾ, ਆ ਰਹੇ ਨਾ ਸ਼ਹਿਰਾਂ ਨੂੰ। ਫਿਰ ਇਹ ਇਹ ਵੀ ਪਸ਼ੂ ਉਹੀ ਹੈ, ਜਦੋਂ ਕੋਈ ਸੰਭਾਲਣਾ ਹੀ ਨਹੀਂ, ਜਦੋਂ ਆਬਾਦੀ ਵੱਧਦੀ ਜਾ ਰਹੀ ਹੈ ਇਹਨਾਂ ਦੀ, ਤਾਂ ਫਿਰ ਉਹ ਬਾਹਰ ਤਾਂ ਆ ਰਹੇ ਆ। ਜੇ ਬਾਹਰ ਆ ਰਹੇ ਤੇ ਰੋਡਾਂ ਪਰ ਆ ਰਹੇ, ਰੋਡਾਂ ਪਰ ਆਏ ਨੁਕਸਾਨ ਹੋ ਰਿਹਾ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਮੁੱਦਾ ਹੁਣ ਭਖਿਆ ਹੈ, ਪਰ ਸਰਕਾਰਾਂ ਕੀ ਇਸ ਤੇ ਪੁਖਤਾ ਪ੍ਰਬੰਧ ਕਰਦੀਆਂ ਨੇ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਡੀਐਸਪੀ ਧਰਮਵੀਰ ਸਿੰਘ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਤੇ ਇਹ ਗੱਲ ਵੀ ਆਖੀ ਜਾ ਰਹੀ ਹੈ ਕਿ ਇਸ ਦਾ ਰਿਜ਼ਲਟ ਹੋਣਾ ਚਾਹੀਦਾ, ਕੋਈ ਨਾ ਕੋਈ ਪੰਦਰਾਂ ਦਿਨ ਬਾਅਦ ਕੋਈ ਰਿਪੋਰਟ ਆਉਣੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ ਕਿ ਹਾਂ ਇਲਾਕੇ ਦੇ ਵਿੱਚ ਜਿਹੜੇ ਅਵਾਰਾ ਪਸ਼ੂ ਨੇ, ਅਵਾਰਾ ਪਸ਼ੂਆਂ ਕਾਰਨ ਮੌਤਾਂ ਆ ਰਹੀ ਹੋ ਰਹੀਆਂ ਨੇ, ਉਹਨਾਂ ਲਈ ਕੀ ਕੀਤਾ ਗਿਆ ਸਰਕਾਰ ਵੱਲੋਂ। ਹੁਣ ਗਊਸ਼ਾਲਾ ਇੱਕ ਗੋਚਰ ਦੇ ਵਿੱਚ ਹੈ, ਦੂਜੀ ਜੈਂਤੀ ਮੱਝ ਦੇ ਵਿੱਚ ਹੈ, ਤਾਂ ਹੋਰ ਵੀ ਇੱਕ ਦੋ ਇਲਾਕੇ ਦੇ ਵਿੱਚ ਗਊਸ਼ਾਲਾ ਹੋਏਗੀ, ਕਰਾਲੀ ਦੇ ਵਿੱਚ ਹੈ, ਤਾਂ ਉਹਨਾਂ ਗਊਸ਼ਾਲਾ ਦੇ ਨਾਲ ਮੀਟਿੰਗ ਦੱਸਿਆ ਰਿਹਾ ਕਿ ਹੁਣ ਡੀਐਸਪੀ ਧਰਮਵੀਰ ਸਿੰਘ ਕਰਨਗੇ, ਜਿਸ ਤੋਂ ਬਾਅਦ ਇਹਨਾਂ ਅਵਾਰਾ ਪਸ਼ੂਆਂ ਨੂੰ ਨਾ ਗਊਸ਼ਾਲਾ ਦੇ ਵਿੱਚ ਛੱਡਿਆ ਜਾਵੇਗਾ। ਪਰ ਇਲਾਕੇ ਦੇ ਲੋਕਾਂ ਨੂੰ ਵੀ ਚਾਹੀਦਾ ਕਿ ਗਊਸ਼ਾਲਾ ਦੇ ਵਿੱਚ ਚਾਰਾ ਤੇ ਫੀਡ ਹੋਰ ਵੀ ਜਿਹੜੀਆਂ ਵਸਤਾਂ ਹੁੰਦੀਆਂ ਨੇ ਉਹ ਪਹੁੰਚਾਉਣੀਆਂ ਚਾਹੀਦੀਆਂ ਨੇ, ਤਾਂ ਕਿ ਉਹਨਾਂ ਦਾ ਸਹੀ ਪ੍ਰਬੰਧ ਉਸ ਜਗ੍ਹਾ ਉੱਤੇ ਹੋ ਸਕੇ। ਰੋਸ ਪ੍ਰਦਰਸ਼ਨ ਹੁਣ ਬਲਾਕ ਕਮੇਟੀ ਸ਼ੁਰੂ ਹੋਇਆ, ਤਾਂ ਹੋਰ ਕਿਹੜੇ-ਕਿਹੜੇ ਜ਼ਿਲ੍ਹੇ ਦੇ ਵਿੱਚ, ਕਿਹੜੇ-ਕਿਹੜੇ ਕਸਬੇ ਪਿੰਡਾਂ ਦੇ ਵਿੱਚ ਹੁੰਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ।